ਮੇਰੇ ਇੱਕ ਯਾਦ ਆਈ ਹਰਖੋਵਾਲ ਦੀ ਵੀ ਸਾਖੀ ਨਾਲ ਦੋ ਮਿੰਟ ਚ ਰੱਖਦੇ ਆ। ਸਮਾਂ ਸੀ ਆਜ਼ਾਦੀ ਤੋਂ ਪਹਿਲੇ ਦੀ ਗੱਲ। ਉਸ ਵੇਲੇ ਬਾਕੀ ਦਲ ਤਾਂ ਨਹੀਂ ਸੀ ਹੁੰਦੇ, ਇੱਕ babbar khalsa ਹੁੰਦਾ ਸੀ। ਇਸੇ ਤਰ੍ਹਾਂ ਖਾਰ ਖਾਨ ਵਾਲਿਆਂ ਨੇ ਕਹਿ ਦਿੱਤਾ ਕਿ ਹਰਖੋਵਾਲ ਦੇ ਜੰਗਲ ਵਿੱਚ ਬੱਬਰ ਰਹਿੰਦੇ ਨੇ। ਸੀ ਸੰਤ ਮਹਾਰਾਜ ਤੇ ਨਾਲ ਸਾਧੂ ਸੰਗੀ ਸਾਥੀ। ਉਸ ਸਮੇਂ ਸੰਤ ਮਹਾਰਾਜ ਕਾਲੇ ਵਸਤਰ, ਕਾਲਾ ਚਾਦਰਾ ਲਾਉਣਾ, ਉੱਤੋਂ ਦੀ ਕਾਲੀ ਲੋਈ ਲਈ ਹੋਣੀ। ਭਈ ਜੰਗਲ 'ਚ ਹੁਣ ਸਮੇਂ ਦੀ ਹਕੂਮਤ ਅੰਗਰੇਜ਼ ਨੂੰ ਪਤਾ ਲੱਗਿਆ। ਉਸ ਵੇਲੇ ਜਿਹੜੀ ਹੁੰਦੀ ਸੀ, ਅੱਜ ਵੀ ਹੈ ਭਈ, ਘੋੜਿਆਂ ਦੇ ਉੱਤੇ ਜਾਂਦੇ ਸਨ, ਗੱਡੀਆਂ ਨਹੀਂ ਸਨ ਹੁੰਦੀਆਂ ਉਦੋਂ। ਪੁਲਿਸ ਨੇ ਬਸ ਥਾਣੇਦਾਰ ਸਮੇਤ ਜਾ ਕੇ ਹਰਖੋਵਾਲ ਨੂੰ ਘੇਰਾ ਪਾਉਣਾ, ਜੰਗਲ ਨੂੰ ਘੁਮਾਇਆ ਇੱਧਰ ਉੱਧਰ। ਮਾਟਸ ਉੱਥੇ ਅੱਜ ਵੀ ਬਣਿਆ ਜਿਹਦੇ ਚ ਸੰਤ ਮਹਾਰਾਜ ਬੈਠਿਆ ਕਰਦੇ ਸਨ। ਜਦੋਂ ਘੇਰਾ ਪਾਇਆ ਤਾਂ ਦੇਖਿਆ ਤਾਂ ਸੰਤ ਮਹਾਰਾਜ ਨੂੰ ਸੰਗੀ ਸਾਥੀ, ਮਹਾਰਾਜ ਪੁਲਿਸ ਨੇ ਘੇਰਾ ਪਾ ਲਿਆ। ਭਈ ਕਹਿੰਦੇ ਤੁਸੀਂ ਆਨੰਦ ਦੇ ਵਿੱਚ ਆਪਣੇ ਸਿਮਰ 'ਚ ਬੈਠੋ, ਤੁਸੀਂ ਕਿਉਂ ਹਿੱਲ ਗਏ ਹੋ? ਸੰਤ ਮਹਾਰਾਜ ਕਹਿਣ ਲੱਗੇ ਤੁਸੀਂ ਕਿਉਂ ਹਿੱਲ ਗਏ ਹੋ, ਬੈਠੋ, ਅਸੀਂ ਜਵਾਬ ਦਿੰਨੇ ਆ ਇਹਨਾਂ ਨੂੰ। ਪੁੱਛਿਆ ਥਾਣੇਦਾਰ ਨੇ, ਆਪ ਕੌਣ? ਜੋ ਕੁਛ ਫੜਨ ਆਏ ਸੀ ਕੀ ਕਹਿਣ ਲੱਗੇ? ਕਹਿੰਦੇ ਅਸੀਂ ਬੱਬਰ ਐ। ਬੋਲੋ, ਕੋਈ ਭੈ ਨਹੀਂ, ਭੈ ਕਾਹੂ ਕੋ ਦੇਤ ਨਾ ਨੈ ਭੈ ਮਾਨਤ ਆ। ਰੱਬ ਦੇ ਪਿਆਰਿਆਂ ਦੀ ਨਿਸ਼ਾਨੀ ਹੋਈ ਇਹ, ਨਾ ਡਰਦੇ ਨੇ ਨਾ ਡਰਾਉਂਦੇ ਨੇ ਕਿਸੇ ਨੂੰ। ਹੱਦ ਹੋ ਗਈ ਗੱਲ ਦਿਲ ਦੀ ਜਾਣ ਲਈ ਕਿ ਬੱਬਰਾਂ ਨੂੰ ਫੜਨ ਆਏ ਨੇ ਇਹ ਮਹਾਂਪੁਰਖ। ਆ ਵਿਦਿਆ ਪਰਾ ਤੇ ਅਪਰਾ ਵਿਦਿਆ, ਇੱਕ ਪੜ੍ਹਾਈ ਕਿਤਾਬਾਂ ਦੀ, ਇੱਕ ਬ੍ਰਹਮ ਗਿਆਨ। ਸਭ ਕੁਝ ਦਿਖਦਾ, ਭੂਤ ਭਵਿੱਖ ਵਰਤਮਾਨ। ਮੈਂ ਇੱਕ ਵਿਧਾਨ ਦਾ ਦੋਹਰਾ ਬੋਲ ਹੀ ਦਿੰਨਾ ਭਈ ਓੰਗ ਸ਼ੋਹੰਗ ਏਕੋ ਹੋਆ, ਓੰਗ ਸ਼ੋਹੰਗ ਏਕੋ ਹੋਆ, ਤ੍ਰਿਭੁਵਨ ਅੱਖਾਂ ਮਿਟਣ, ਸ਼ਿਖਰ ਦੁਪਹਿਰਾ ਪੂਰਨ ਜੋਗੀ ਤਿੰਨ ਲੋਕ ਪਏ ਦਿਸ। ਜਿਸ ਨੂੰ ਬੈਠੇ ਨੂੰ ਤਿੰਨ ਲੋਕ ਨਜ਼ਰ ਆਉਂਦੇ ਹੋਣ, ਇਹ ਨਹੀਂ ਪਤਾ ਕੀ ਦਿਲ ਚ ਲੈ ਕੇ ਆਏ ਨੇ। ਜਿਸ ਵੇਲੇ ਸੰਤ ਮਹਾਰਾਜ ਨੇ ਐਸਾ ਕਿਹਾ, ਜੋ ਉਹਨਾਂ ਨੇ ਸ਼ਬਦ ਵਰਤਿਆ ਗਾਰਦ ਲਈ, ਥਾਣੇਦਾਰ ਨੇ ਕਹਿਣ ਲੱਗਿਆ ਸਟੈਂਡ ਬਾਈ, ਤਿਆਰ ਹੋ ਜਾਓ। ਉਹਨਾਂ ਨੇ ਰਾਈਫਲਾਂ ਖਿੱਚ ਲਈਆਂ, ਕੀ ਹੈ? ਆਪਣੀਆਂ ਰਾਈਫਲਾਂ ਖਿੱਚ ਲਈਆਂ, ਤਿਆਰ ਨੇ ਕਿ ਜੇ ਇਹਨਾਂ ਨੂੰ ਫੜਨ ਆਏ ਆ। ਸੰਤ ਮਹਾਰਾਜ ਬੇਖੌਫ ਬੇਡਰ ਕੋਈ ਨਹੀਂ ਹੈ। ਉਸੇ ਤਰ੍ਹਾਂ ਹੀ ਉਹਨਾਂ ਨੂੰ ਵੀ ਤੁਸੀਂ ਆਪਣਾ ਕਰੋ ਵਾਹਿਗੁਰੂ ਵਾਹਿਗੁਰੂ, ਤੁਸੀਂ ਕਰੋ ਆਪਣਾ। ਇਹ ਹੀ ਹੈ ਪੂਰਨ ਪੁਰਖ ਦੀ ਨਿਸ਼ਾਨੀ। ਮਨ ਸਾਚਾ ਮੁਖ ਸਾਚਾ ਸੋਏ ਅਵਰ ਨਾ ਪੇਖੈ ਇਕਸ਼ ਬਿਨ ਕੋਇ, ਨਾਨਕ ਇਹ ਲੱਛਣ ਬ੍ਰਹਮ ਗਿਆਨੀ। ਬ੍ਰਹਮ ਗਿਆਨੀ ਕੋ ਖੋਜੇ ਮਹੇਸ਼ਰ, ਨਾਨਕ ਬ੍ਰਹਮ ਗਿਆਨੀ ਆਪ ਰੱਬ ਦਾ ਰੂਪ ਹੈ। ਤੋ ਉਹਨਾਂ ਨੇ ਉਸ ਵੇਲੇ ਕੀ ਹੈ ਇਸ਼ਾਰਾ ਕੀਤਾ ਕਿ ਥੋੜੇ ਅੱਗੇ ਨੂੰ ਹੋਈ ਚਲੋ। ਘੋੜੇ ਦੋ ਦੋ ਤਿੰਨ ਤਿੰਨ ਸਟੈਪ ਐਂ ਜਿਸ ਵੇਲੇ ਅੱਗੇ ਲਏ ਨੇ, ਉਹਨਾਂ ਦੀ ਲਗਾਮ ਜੀ ਖਿੱਚ ਕੇ ਉਵੇਂ ਹੀ ਡਰ ਸੀ ਕਿ ਖਣੀ ਅੱਗੇ ਵੀ ਹਥਿਆਰ ਲੈ ਕੇ ਹੀ ਬੈਠੇ ਹੋਣਗੇ। ਇਹ ਸੀ ਮਨ ਦੇ ਵਿੱਚ, ਇਹ ਨਹੀਂ ਪਤਾ ਕਿ ਮਾਲਾ ਫੇਰਨ ਵਾਲੇ ਆ। ਉਸ ਮਾਲਾ ਦਾ ਮੇਰੇ ਨਾਂ ਯਾਦ ਆਇਆ। ਸੰਤ ਮਹਾਰਾਜ ਕਹਿਣ ਲੱਗੇ ਇੱਕ ਦਫਾ ਬੈਠੇ, ਕਹਿੰਦੇ ਮਹਾਰਾਜ ਇਹ ਮਾਲਾ, ਕਹਿੰਦੇ ਸਾਡੀ ਇਹੋ ਹੀ ਗੰਨ ਹੈ, ਇੱਕ ਸੌ ਅੱਠ ਮਣਕਿਆਂ ਵਾਲੀ ਹੈ। ਕਹਿੰਦੇ ਜਿਹੜੇ ਇਹ ਅਮਨੀਸ਼ਨ ਫੌਜਾਂ ਦੇ ਹੁੰਦੇ ਨੇ, ਇਹ ਕੀ ਹੋ ਜਾਂਦੇ ਨੇ, ਕੋਈ ਵੀ ਚੀਜ਼ ਤੁਸੀਂ ਖਾਣ ਪੀਣ ਦੀ ਲਓ, ਕੋਈ ਲਿਓ, ਇਹ ਜੀ ਇੰਨੇ ਚਿਰ ਬਾਅਦ ਓਵਰਡੇਟ ਹੋ ਗਈ ਹੈ। ਇਸੇ ਤਰ੍ਹਾਂ ਜਿਹੜਾ ਫੌਜ 'ਚ ਅਮਨੀਸ਼ਨ ਵਰਤਿਆ ਜਾਂਦਾ ਹੈ, ਜਿਹੜਾ ਓਵਰਡੇਟ ਹੋਣ ਵਾਲਾ ਉਹਨੂੰ ਇੱਕ ਸਾਲ ਪਹਿਲੇ ਵਰਤ ਲੈਂਦੇ ਨੇ। ਕਾਹਦੇ ਵਾਸਤੇ? ਜਿਹੜੀ ਸਿਖਲਾਈ ਦੇਣੀ ਆ ਫੌਜ ਨੂੰ, ਟ੍ਰੇਨਿੰਗ ਦੇਣੀ ਹੈ। ਸਾਲ ਬਾਅਦ ਇਹਨਾਂ ਦਾ ਕੈਂਪ ਲੱਗਦਾ ਹੈ, ਉਸ ਕੈਂਪ ਦੇ ਵਿੱਚ ਉਹ ਪੁਰਾਣਾ ਅਮਨੀਸ਼ਨ ਵਰਤ ਲੈਣਾ, ਉਹਦੀ ਜਗ੍ਹਾ ਨਵਾਂ ਡੈਂਪ ਕਰ ਦਿੰਦੇ ਨੇ ਮੁੜ ਕੇ। ਇਸੇ ਤਰ੍ਹਾਂ ਹੀ ਹੁਣ ਸੰਤ ਮਹਾਰਾਜ ਕਹਿਣ ਲੱਗੇ, ਭਾਈ ਇਹਨਾਂ ਦਾ ਅਮਨੀਸ਼ਨ ਜਿਹੜੇ ਹੁੰਦੇ ਨੇ, ਇਹ ਤਾਂ ਕੁਝ ਸਮੇਂ ਦੇ ਬਾਅਦ ਜੋ ਇਹਦੀ ਲਿਖੀ ਆ ਉਹਦੇ ਅਨੁਸਾਰ ਇਹ ਓਵਰਡੇਟ ਹੁੰਦੇ ਨੇ। ਜਿਹੜਾ ਸਾਡੇ ਵਾਲਾ ਅਮਨੀਸ਼ਨ ਹੈ, ਇਹ ਦਿਨੋਂ ਦਿਨ ਇਹਦੇ ਵਿੱਚ ਤਾਕਤ ਭਰਦੀ ਹੈ। ਬੋਲੋ, ਇਹ ਇੱਕ ਇੱਕ ਮਣਕਾ, ਇੱਕ ਇੱਕ ਗੋਲਾ ਹੈ ਸਾਡਾ, ਇਹ ਇਹ ਚਲਿਆ ਕਦੀ ਵਿਅਰਥ ਨਹੀਂ ਜਾਣਾ। ਇਹਨਾਂ ਵਾਲਿਆਂ ਨੂੰ ਸ਼ੱਕ ਹੋਊ ਕਿ ਪਤਾ ਨਹੀਂ ਚਲਿਆ ਜਾਂ ਨਹੀਂ ਚਲਿਆ, ਇਹ ਚੱਲੂ ਜ਼ਰੂਰ। ਆਓ ਮੈਂ ਬੇਨਤੀ, ਹਰ ਹਰ ਅੱਖਰ ਦੋਏ ਮਾਲਾ ਜਪਤ ਜਪਤ ਪੈ ਦੀਨ ਦਿਆਲਾ। ਬਸ ਵਾਹਿਗੁਰੂ ਵਾਹਿਗੁਰੂ, ਇਹ ਓਵਰਡੇਟ ਨਹੀਂ ਹੁੰਦਾ ਕਦੀ, ਜੁੱਗਾਂ ਜੁੱਗਾਂ 'ਚ ਵੀ ਨਹੀਂ ਹੁੰਦਾ, ਇਹ ਤਾਂ ਦਿਨੋਂ ਦਿਨ ਤਾਕਤ ਦਿੰਦਾ। ਆਓ ਬੇਨਤੀ ਕਰੀਏ ਭਈ ਉਹ ਹੁਣ ਥੋੜੇ ਹੋਰ ਥੋੜੇ ਹੋਰ ਹੋਵੋ, ਥੋੜੇ ਹੋਰ। ਜਿਸ ਵੇਲੇ ਥੋੜੇ ਅੱਗੇ ਹੋਰ ਹੋਏ, ਉਹਨਾਂ ਨੇ ਖਿੱਚੇ ਪਏ। ਉਹ ਫੌਜ ਦੀ ਭਾਸ਼ਾ ਹੁਣ ਤੁਹਾਨੂੰ ਕੀ ਦੱਸੀਏ, ਉਹਨਾਂ ਨੂੰ ਕਹਿਣ ਲੱਗੇ ਹੈਂਡ ਅਪ, ਹੱਥ ਖੜੇ ਕਰ ਲਓ।
ਕੀ ਹੈ? ਹੱਥ ਖੜੇ ਕਰ ਲਵੋ। ਮੈਂ ਉਹੀ ਗੱਲ ਕਿ ਕਿਆ ਅਪਰਾਧ ਸੰਤ ਹੈ ਕੀਨਾ, ਕੋਈ ਅਪਰਾਧ ਨਹੀਂ। ਬਸ ਇਹਨਾਂ ਦੇ ਹੱਥ ਤਾਂ ਕੀ ਖੜੇ ਕਰਾਉਣੇ ਸੀ, ਉਹ ਘੋੜਿਆਂ ਨੇ ਗੋਡੇ ਟੇਕ ਦਿੱਤੇ ਤੇ ਆਪਣਾ ਮਸਤਕ ਧਰਤੀ ਤੇ ਲਾ ਦਿੱਤਾ।
ਸਤਿ ਸ੍ਰੀ ਅਕਾਲ।
ਇਹ ਹਰਖੋਵਾਲ ਦੀ ਮੈਂ ਗੱਲ ਕਰ ਰਿਹਾ, ਮਸਤਕ ਲਾ ਦਿੱਤਾ ਧਰਤੀ ਤੇ। ਤਾਂ ਉਸ ਵੇਲੇ ਉਹ ਸਮਝ ਗਏ, ਕਹਿੰਦੇ ਨਹੀਂ, ਇਹ ਉਹ ਨਹੀਂ ਹੈ, ਇਹ ਖੁਦਾ ਦੇ ਫਕੀਰ ਹੈ। ਕੀ ਹੈ? ਇਹ ਖੁਦਾ ਦੇ ਫਕੀਰ ਹੈ। ਉਹ ਘੋੜਿਆਂ ਤੋਂ ਉਤਰੇ ਕਿ ਇਹ ਰੱਬ ਨੂੰ, ਖੁਦਾ ਦੇ ਫਕੀਰੋ, ਸਾਨੂੰ ਮਾਫ ਕਰਿਓ, ਸਾਨੂੰ ਕਿਸੇ ਨੇ ਗਲਤ ਕਹਿ ਦਿੱਤਾ ਸੀ, ਸਾਨੂੰ ਕਿਸੇ ਨੇ ਗਲਤ ਕਹਿ ਦਿੱਤਾ ਸੀ। ਆ ਹੁਣ ਉਹੀ ਗੱਲ, ਹਸਤੀ ਪੋਂਟ ਲੈ ਲੈ ਨਮਸਕਾਰੇ, ਕਬੀਰ ਦੀ ਪੋਟਲੀ ਨੂੰ ਹਾਥੀ ਵਾਰ-ਵਾਰ ਨਮਸਕਾਰ ਕਰਦਾ ਹੈ। ਨਹੀਂ ਕਿਸ਼ਨੋ, ਇੱਧਰ ਘੋੜਿਆਂ ਦੀ ਗੱਲ ਸੀ, ਇੱਧਰ ਹਾਥੀ ਦੀ। ਲੋ ਪਿਆਰ ਦਾ ਸ਼ਬਦ, ਸਮਾਂ ਲਾਗੇ ਨੂੰ ਹੋ ਗਿਆ ਹੈ।